ਉਨਾਸੀਵੀਆਂ ਕਿਲਾ ਰਾਇਪੁਰ ਖੇਡਾਂ ਦੇ ਵਿੱਚ ਬਹੁਤ ਸਾਰੇ ਕਰਤੱਵ ਵੇਖਣ ਨੂੰ ਮਿਲ ਰਹੇ ਨੇ, ਬਹੁਤ ਕੁਝ ਚਰਚਾ ਵਿੱਚ ਬਣਿਆ ਹੋਇਆ, ਪਰ ਇੱਥੇ ਆਕਰਸ਼ਣ ਦਾ ਕੇਂਦਰ ਬਣਿਆ ਹੋਇਆ ਹੈ ਊਂਠਾਂ ਤੇ ਘੋੜਿਆਂ ਦਾ ਨਾਚ। ਕਿਵੇਂ ਹੁੰਦਾ ਇਹ ਨਾਚ, ਇਹ ਜਾਣਨ ਦੀ ਕੋਸ਼ਿਸ਼ ਕਰਦੇ ਹਾਂ। ਬਾਬਾ ਜੀ, ਕੀ ਹਾਲ ਚਾਲ ਹੈ?
ਹਾਂ ਜੀ, ਬਹੁਤ ਵਧੀਆ ਜੀ। ਕੀ ਹਾਲ ਹੈ ਜੀ?
ਸਾਡਾ ਹਾਲ ਵਧੀਆ। ਬਾਬਾ ਜੀ, ਨਾਂ ਦੱਸੋ ਪਹਿਲਾਂ ਆਪਦਾ।
ਨਾਮ ਮੇਰਾ ਜੀ Harvinder Singh ਹੈ, ਪਿੰਡ ਸਿਰਗੇ ਵਾਲਾ, ਜ਼ਿਲ੍ਹਾ ਬਠਿੰਡਾ ਜੀ।
ਹਰਵਿੰਦਰ ਜੀ, ਊਂਠਾਂ ਤੇ ਘੋੜਿਆਂ ਦਾ ਨਾਚ ਤੁਸੀਂ ਇੱਥੇ ਕਰਾ ਰਹੇ ਹੋ।
ਹਾਂਜੀ ਹਾਂਜੀ।
ਕਿਲਾ ਰਾਇਪੁਰ ਖੇਡਾਂ ਦੇ ਵਿੱਚ ਬਹੁਤ ਸਮੇਂ ਤੋਂ ਕਰਾਉਂਦੇ ਆ ਰਹੇ ਹੋ, ਤੇ ਕਿਵੇਂ ਕਰਾਉਂਦੇ ਹੋ ਇਹਨਾਂ ਨੂੰ, ਨਾਚ ਸਿਖਾਉਂਦੇ ਕਿਵੇਂ ਹੋ, ਉਹ ਦੱਸੋ।
ਬਹੁਤ ਚਿਰ ਤੋਂ, ਹਾਂਜੀ। ਹਾਂਜੀ। ਇਹ ਨਾ ਜੀ, ਜਿਵੇਂ ਬੱਚੇ ਨੂੰ ਪਿਆਰ ਕਰਦੇ ਨਾ, ਆਪਾਂ ਪਿਆਰ ਨਾਲ ਪੜਾਉਣੇ ਆ। ਇਹਨਾਂ ਨੂੰ ਪਿਆਰ ਦੀ ਜ਼ਰੂਰੀ ਹੈ, ਘੂਰ ਦੀ ਜ਼ਰੂਰੀ ਨਹੀਂ। ਇਹਨਾਂ 'ਚ ਦਿਮਾਗ ਬਹੁਤ ਜ਼ਿਆਦੇ ਆ, ਥੋੜਾ ਨਹੀਂ, ਬੰਦੇ ਨਾਲੋਂ ਜ਼ਿਆਦੇ ਆ। ਇਹਨਾਂ ਦਾ ਦਿਮਾਗ ਖੋਲਣ ਦੀ ਲੋੜ ਹੈ, ਦੱਸਣ ਦੀ ਲੋੜ ਆ, ਬੇਟੇ ਐਂ ਕਰਨਾ, ਐਂ ਕਰਨਾ, ਪਿਆਰ ਨਾਲ ਦੱਸੋ। ਜੋ ਮਰਜ਼ੀ ਕਰਾ ਲਓ, ਇਹ ਤੋਂ ਇਹ ਨਹੀਂ ਵੀ ਨਾ ਕਰੇ। ਹਜੇ ਹੋ ਸਕਦਾ ਬੰਦਾ ਆਖੇ ਲੱਗੇ ਤਾਂ ਨਾ ਹੀ ਲੱਗੇ, ਉਹ ਆਕੜ ਕਰੇ। ਇਹਨਾਂ ਨੇ ਆਕੜ ਨਹੀਂ ਕਰਨੀ, ਇਹਨਾਂ ਨੇ ਜੋ ਤੁਸੀਂ ਕਹਿ ਤਾ ਉਹ ਕਰ ਲੂਗਾ। ਤੇ ਜੋ ਤੁਸੀਂ ਇੱਕ ਵਾਰੀ ਇਹਨਾਂ ਦੇ ਮਨ 'ਚ ਵਾੜਤੀ ਗੱਲ ਵੀ ਆਹ ਬਿੱਲੂ ਐਂ ਕਰਨਾ, ਐਂ ਕਰਨਾ, ਉਹੀ ਕਰੂਗਾ, ਦੂਜਾ ਨਹੀਂ ਕਰਦਾਗਾ ਇਹ।
ਮਨ 'ਚ ਵਾੜਨੀ ਗੱਲ ਕਿੰਨੀ ਔਖੀ ਹੈ?
ਮਨ 'ਚ ਗੱਲ ਕੋਈ ਸਾਨੂੰ ਤਾਂ ਮਾਮੂਲੀ ਲੱਗਦੀ ਹੈ, ਲੋਕਾਂ ਵਾਸਤੇ ਤਾਂ ਪਤਾ ਨਹੀਂ ਕੀ ਹੈ। ਸਾਨੂੰ ਤਾਂ ਆਇਆ ਵੀ ਯਾਰ ਬਾਏਂ ਹੱਥ ਕਾ ਖੇਲ ਆ, ਵੀ ਇਹਨੂੰ ਦੱਸ ਤਾਂ ਇਹਨੇ ਕਰ ਹੀ ਲੈਣਾ। ਤੇ ਸਾਨੂੰ ਦੱਸਣ ਦਾ ਪਤਾ ਇਹਨਾਂ ਨੂੰ, ਜਿਹਨੂੰ ਦੱਸਣ ਦਾ ਨਹੀਂ ਪਤਾ ਇਹਨੂੰ, ਉਹ ਤਾਂ ਕੁਝ ਵੀ ਕਰੀ ਜਾਵੇ ਬੰਦਾ, ਉਹਨੂੰ ਨਹੀਂ ਪਤਾ ਲੱਗਦਾਗਾ। ਜਦੋਂ ਆਪ ਨੂੰ ਹੀ ਨਹੀਂ ਪਤਾ, ਇਹਨੂੰ ਕੀ ਦੱਸੂਗਾ?
ਬਿਲਕੁਲ ਸਹੀ,
ਤੇ ਸਾਨੂੰ ਆਪ ਨੂੰ ਪਤਾ ਵੀ ਇਹਨੂੰ ਕੀ ਦੱਸਣਾ। ਤੇ ਇਹ ਤਾਂ ਸਾਨੂੰ ਤਾਂ ਐਂ ਲੱਗਦਾ ਤੁਰੇ ਜਾਂਦੇ ਦੱਸ ਦਈਏ ਤਾਂ ਬਸ ਇਹ ਸਮਝ ਗਏ।
ਬਿਲਕੁਲ ਸਹੀ।
ਕੰਨ 'ਚ ਗੱਲ ਦੱਸਣ ਦੀ ਲੋੜ ਹੈ।
ਨਾਲ ਸਾਨੂੰ ਹੁਣ ਇੱਕ ਦਰਸ਼ਕਾਂ ਨੂੰ ਝਲਕ ਵੀ ਦਿਖਾ ਦਈਏ ਤੁਹਾਡੇ ਊਂਠ, ਤੁਹਾਡੇ ਘੋੜਿਆਂ ਦੀ। ਸਭ ਤੋਂ ਪਹਿਲਾਂ ਤੁਹਾਡੇ ਊਂਠ ਤੇ ਦੇਖ ਲਈਏ। ਬਾਈ ਜੀ, ਜੇ ਤੁਸੀਂ ਮਾੜਾ ਜਿਹਾ ਪਾਸੇ ਹੋ ਜਾਓਗੇ। ਬਾਬਾ ਜੀ, ਇਹਦਾ ਨਾਂ ਕੀ ਹੈ ਪਹਿਲਾਂ ਇਹ ਦੱਸੋ।
ਇਹਦਾ ਨਾਮ ਰਾਜੂ ਹੈ ਜੀ, ਊਠ ਕਾ ਨਾਮ ਰਾਜੂ ਹੈ।
ਇਹ ਰਾਜੂ ਦੀ ਕੀ ਖਾਸੀਅਤ ਹੈ, ਕੀ ਕਰਦਾ ਰਾਜੂ?
ਇਹ ਰਾਜੂ ਚੱਕ ਕੇ ਰੁਮਾਲ ਫੜਾਉਂਦਾ, ਮੱਥਾ ਟੇਕ ਦਿੰਦਾ, ਖੜਾ ਹੋ ਕੇ ਨੱਚਦਾ, ਜੋ ਵੀ ਕਹੋ ਜੋ ਮਰਜ਼ੀ, ਅੱਕੇ ਰੋਟੀਆਂ ਨਹੀਂ ਪਕਾਉਂਦਾ, ਸਾਰਾ ਕੁਝ ਕਰਦਾ ਏ। ਤੇ ਜੇ ਮਗਰ ਅਸੀਂ ਖੁੱਲਾ ਛੱਡਣਾ ਮੈਂ ਇਹਨੂੰ, ਮੇਰੇ ਮਗਰ ਭੱਜਿਆ ਫਿਰਦਾ, ਜਿੱਧਰ ਨੂੰ ਮਰਜ਼ੀ ਲੈ ਜਾ ਮੈਨੂੰ, ਪਿਆਰ ਇੰਨਾ ਕਰਦਾ ਏ।
ਬਿਲਕੁਲ ਸਹੀ, ਬਿਲਕੁਲ ਸਹੀ। ਤਾਂ ਮਤਲਬ ਸਿਰਫ ਮੇਲੇ ਦੀ ਨਹੀਂ, ਘਰ ਦੀ ਵੀ ਰੌਣਕ ਵਧਾਉਂਦਾ ਰਾਜੂ।
ਘਰ ਦੀ ਰੌਣਕ ਤਾਂ ਸਾਡੀ ਬਹੁਤ ਜ਼ਿਆਦਾ ਜੀ ਇਹਦੀ, ਇਹਦੇ ਬਿਨਾਂ ਤਾਂ ਜੀ ਨਹੀਂ ਲੱਗਦਾ ਸਾਡਾ।
ਬਿਲਕੁਲ ਸਹੀ। ਇਹਦਾ ਕੀ ਨਾਂ ਹੈ?
ਇਹਦਾ ਨਾਂ ਤੂਫਾਨ।
ਤੂਫਾਨ।
ਹਾਂ,
ਤੂਫਾਨ ਸਿਰਫ ਤੂਫਾਨ ਵਾਂਗੂ ਭੱਜਦਾ ਜਾਂ ਤੂਫਾਨ ਵਾਂਗੂ ਨੱਚਦਾ ਵੀ ਆ?
ਤੂਫਾਨ ਵਾਂਗੂ ਨੱਚਦਾ, ਖੜਾ ਹੋ ਕੇ ਤਾਹਾਂ ਨੂੰ ਨੱਚਦਾ, ਛਾਲਾਂ ਮਾਰਦਾ ਖੜਾ ਹੋ ਹੋ ਕੇ ਡੱਗੇ ਤੇ, ਜਦੋਂ ਡੱਗਾ ਵੱਜਦਾ ਉਦੋਂ ਖੜਾ ਹੋ ਕੇ ਬਹੁਤ ਜ਼ਿਆਦਾ ਕੰਮ ਕਰਦਾ। ਚੈਂਪੀਅਨ ਆਉਂਦਾ ਚਾਰ ਪੰਜ ਸਾਲ ਤੋਂ ਲੈ ਕੇ ਨਮਾਇਸ਼ਾਂ।
ਮੈਨੂੰ ਲੱਗਦਾ ਤੂਫਾਨ ਨੂੰ ਆਪਦੀ ਨਾਂ ਸੁਣ ਗਿਆ ਤੇ ਹੁਣ ਉਹ ਪੂਰਾ ਖੁਸ਼ ਹੈ।
ਨਾ ਸੁਣ ਗਿਆ ਹੁਣ, ਬੋਲਿਆ ਨਾ ਉਹਨੇ, ਨਗਾਰਾ ਮਾਰਿਆ, ਬੋਲਿਆ ਫਿਰ ਇਹ ਐਂ ਹੀ ਐ, ਵਸੇ ਆਈ ਐ, ਜਕਾਰੇ ਛੱਡਦੇ ਆ ਘੋੜੇ।
ਤੇ ਜਿਹੜੀ ਪਿੱਛੇ ਘੋੜੀ ਖੜੀ ਆ, ਇਹਦਾ ਕੀ ਨਾਂ?
ਹਾਂਜੀ, ਇਹਦਾ ਨਾਂ ਕਬੂਤਰੀ।
ਇਹ ਘੋੜੀ ਦਾ ਨਾਂ ਕਬੂਤਰੀ ਕਿਉਂ?
ਇਹ ਕਬੂਤਰੀ ਬਸ ਇਹ ਉੱਡਦੀ ਆ ਕਬੂਤਰ ਵਾਂਗੂ, ਫਿਰ ਉਹ ਜਿਹੋ ਜਿਹਾ ਜਾਨਵਰ ਕੰਮ ਕਰਦਾ ਉਹ ਜਿਹਾ ਨਾਂ ਟਿਕ ਜਾਂਦਾ, ਜਿਹੋ ਜਿਹਾ ਬੰਦਾ ਕੰਮ ਕਰੇ ਉਹਦਾ ਨਾਂ ਟਿਕ ਜਾਂਦਾ।
ਬਿਲਕੁਲ ਸਹੀ।
ਹਾਂ,
ਇਹ ਤਿੰਨਾਂ ਦੇ ਤਿੰਨਾਂ ਨੂੰ ਇੱਕੋ ਤਰ੍ਹਾਂ ਦੀ ਸਾਂਭ ਸੰਭਾਈ ਚਾਹੀਦੀ ਹੈ ਜਾਂ ਕਿਸੇ ਨੂੰ ਵੱਧ ਕਿਸੇ ਨੂੰ ਘੱਟ?
ਅਸੀਂ ਤਾਂ ਜਿਵੇਂ ਕਿਸੇ ਦੇ ਚਾਰ ਪੁੱਤ ਹੁੰਦੇ ਆ, ਪੰਜ ਪੁੱਤ ਹੁੰਦੇ ਆ, ਉਹਨੂੰ ਕੋਈ ਤਾਂ ਪਿਆਰਾ ਨਹੀਂ ਹੁੰਦਾ। ਸਾਡੇ ਦਿਲ 'ਚ ਤਾਂ ਇੱਕੋ ਜਿਹੀ ਆ ਸਾਰੇ, ਇੱਕੋ ਜਿਹੀ ਸੰਭਾਈ ਹੈ, ਇੱਕੋ ਜਿਹੀ ਖੁਰਾਕ ਹੈ। ਜੋ ਮੰਗਦਾ, ਜੇ ਕੋਈ ਵੱਧ ਖਾਂਦਾ ਵੱਧ ਪਾ ਦਿੰਦੇ ਆ, ਘੱਟ ਖਾਂਦਾ ਘੱਟ ਪਾ ਦਿੰਦੇ।
ਖੁਰਾਕ ਦਾ ਕਿੰਨਾ ਕੁ ਧਿਆਨ ਰੱਖਣਾ ਪੈਂਦਾ?
ਖੁਰਾਕ ਦਾ ਬਹੁਤ ਜ਼ਿਆਦਾ, ਖੁਰਾਕ ਦਾ ਧਿਆਨ ਤਾਂ ਫਿਰ ਇਹਨਾਂ ਨੂੰ ਨਾ ਬਹੁਤ ਜ਼ਿਆਦਾ ਰੱਖਦੇ ਆ। ਸਾਨੂੰ ਪਿਆਰ ਬਾਹਲਾ ਨਾ ਇਹਨਾਂ ਨਾਲ, ਇਹ ਪਿਆਰ ਦੀਆਂ ਗੱਲਾਂ, ਪੁਰਾਣਾ ਵਿਰਸਾ ਸੰਭਾਲ ਕੇ ਰੱਖਿਆ ਜਾਨਵਰਾਂ ਦਾ ਸਾਡਾ।
ਤੇ ਨਹੀਂ ਅੱਜ ਕੱਲ੍ਹ ਤਾਂ ਅਗਲਾ ਕਹਿੰਦਾ ਯਾਰ ਬੋਦੀਆਂ ਵਾਲੋ ਪੱਠੇ ਕੀ ਪਾਉਣ ਦੀ ਲੋੜ ਹੈ ਕਾਸੇ ਨੂੰ। ਅਸੀਂ ਤਾਂ ਵੀ ਇਹਨਾਂ 'ਚ ਰਹਿੰਦੇ ਹਾਂ, ਸਾਰੀ ਦਿਹਾੜੀ ਹੱਥ ਪੱਲਾ ਮਾਰਦੇ ਆ, ਵਿਚਾਰਿਆਂ ਨਾਲ ਪਿਆਰ ਕਰਦੇ ਆ, ਇਹ ਸਾਡੇ ਨਾਲ ਕਰਦੇ ਆ। ਸਾਡੀ ਇੱਜ਼ਤ ਇਹਨਾਂ ਨਾਲ ਹੈ, ਇਹਨਾਂ ਦੀ ਸਾਡੇ ਨਾਲ ਹੈ।
ਖੁਰਾਕ ਦੇ ਵਿੱਚ ਕਿਹੜੀਆਂ-ਕਿਹੜੀਆਂ ਚੀਜ਼ਾਂ ਦਾ ਧਿਆਨ ਰੱਖਣਾ ਪੈਂਦਾ, ਕੀ ਖੁਰਾਕ ਦਿੰਦੇ ਹੋ ਉਹ ਵੀ ਦੱਸੋ।
ਖੁਰਾਕ ਅਸੀਂ ਇਹਨਾਂ ਨੂੰ ਦੁੱਧ, ਘਿਓ, ਚੰਗਾ ਪੱਠਾ ਹਰਾ ਤੇ ਦਾਣੇ ਛੋਲੇ ਆ ਜਾਂ ਛੋਲੇ, ਬੋਤੇ ਨੂੰ ਸੋਆਬੀਨ ਦਾ ਤੇਲ, ਤਾਰੇ ਮੀਰੇ ਦਾ ਤੇਲ, ਅਲਸੀ ਦਾ ਤੇਲ, ਉਹ ਇਹਨਾਂ ਨੂੰ ਐ ਅਸੀਂ ਸਾਰਾ ਦਿੰਨੇ ਆ ਜੀ ਬਣਾ ਕੇ ਖੁਰਾਕ। ਜੋ ਜੀ ਭਾਲਦੇ ਆ ਉਹ ਜੀ ਦਿੰਨੇ ਆ। ਸੁੱਕਾ ਨੀਰਾ ਰਾਜਸਥਾਨ ਚੋਂ ਲਿਆ ਕੇ ਉਹ ਪਾਈਦਾ ਨੂੰ, ਜੋ ਵੀ ਇਹਨਾਂ ਦਾ ਖਾਈਆ ਉਹ ਦੇਈਦਾ ਇਹਨਾਂ ਨੂੰ।
ਖੁਰਾਕ ਤੋਂ ਇਲਾਵਾ ਹੋਰ ਕਿਸ ਕਿਸਮ ਦੀ ਸਾਂਭ ਸੰਭਾਈ ਕਰਦੇ ਹੋ? ਇਹਨਾਂ ਦੀ ਨਵਾਈ ਧਵਾਈ ਦਾ ਖਿਆਲ, ਇਹਨਾਂ ਨੂੰ ਬਾਕੀ ਜਿਹੜੀਆਂ ਇਹਨਾਂ ਦੀ ਮੈਡੀਕਲ ਚੀਜ਼ਾਂ ਹੈ ਉਹਨਾਂ ਦਾ ਕੀ ਖਿਆਲ ਰੱਖਿਆ ਜਾਂਦਾ?
ਇਹਨਾਂ ਨੂੰ ਜੇ ਢੱਲ ਮੈਸ ਦੀਦੀ ਆ ਤਾਂ ਮੈਡੀਕਲ ਦੇਣਾ ਹੈ, ਤੇ ਵੈਸੇ ਤਾਂ ਕੋਈ ਲੋੜ ਨਹੀਂ ਕਿ ਵੈਸੇ ਤਾਂ ਫਿਰ ਖੁਰਾਕ ਦੀ ਇਹਨਾਂ ਦੀ ਸਾਂਭ ਸੰਭਾਲ, ਸੁੱਕਾ ਥਾਂ, ਰੇਤਾ ਸਿੱਟ ਕੇ ਥੱਲੇ ਰੱਖਣਾ ਇਹਨਾਂ ਨੂੰ, ਸਾਫ਼ ਰੱਖਣਾ ਇਹਨਾਂ ਨੂੰ, ਤੇ ਪਾਣੀ ਧਾਣੀ ਦੀ ਗੌਰ, ਪੱਠੇ ਨੀਰੇ ਦੀ, ਇਹੋ ਜਿਹੀਆਂ ਗੱਲਾਂ ਨੂੰ ਮੈਡੀਕਲ ਆਮ ਨਹੀਂ ਕੋਈ ਕੁਦਰਤ ਮਾਲਕ ਦੀ ਸੱਚੇ ਪਾਤਸ਼ਾਹ ਲੋੜ ਪੈਂਦੀ ਇਹਨਾਂ ਨੂੰ ਬਾਹਲੀ।
ਮੇਲੇ ਦੇ ਵਿੱਚ ਜਦੋਂ ਤੁਹਾਡੇ ਘੋੜੇ, ਤੁਹਾਡਾ ਊਂਠ ਇਹ ਨੱਚਦੇ ਆ, ਉਸ ਵੇਲੇ ਇੱਕ ਕਿਸਮ ਨਾਲ ਪੂਰਾ ਮੇਲਾ ਇੱਥੇ ਨੱਚ ਰਿਹਾ ਹੁੰਦਾ, ਉਦੋਂ ਤੁਹਾਨੂੰ ਕਿੰਨਾ ਮਾਣ ਮਹਿਸੂਸ ਹੁੰਦਾ?
ਹਾਂ, ਪੂਰਾ ਮੇਲਾ ਸਾਨੂੰ ਜੀ ਆਏ ਆ ਵੀ ਜਿਹੜਾ ਇਹ ਆ ਮਤਲਬ ਮਾਣ ਤਾਂ ਫਿਰ ਹੱਦੋਂ ਬਾਹਰ ਹੀ ਹੈ ਜੀ। ਇਸ ਮਾਣ ਨਾਲ ਹੀ ਅਸੀਂ ਇੱਥੇ ਆਉਂਦੇ ਆ, ਤੁਰੇ ਫਿਰਦੇ ਆ, ਸਾਨੂੰ ਇੰਨਾ ਹੌਸਲਾ ਹੋ ਜਾਂਦਾ ਜ਼ਿਆਦਾ ਵੀ ਜਿਵੇਂ ਕਿਸੇ ਨੂੰ ਅੱਜ ਤੱਕ ਸ਼ਰਾਬ ਨਹੀਂ ਪੀਤੀ, ਕੋਈ ਮੀਟ ਨਹੀਂ, ਆਂਡਾ ਨਹੀਂ, ਨਸ਼ਾ ਨਹੀਂ, ਪਰ ਇਸ ਕੰਮ ਦਾ ਇੰਨਾ ਨਸ਼ਾ ਵੀ ਉਦੋਂ ਸੁੱਧ ਬੁੱਧ ਭੁੱਲ ਜਾਂਦੀ ਹੈ ਜਦੋਂ ਲੋਕ ਤਾੜੀਆਂ ਮਾਰਦੇ ਵੀ ਯਾਰ ਇੰਨਾ ਯਾਰ ਪਿਆਰ ਕਰਦੇ ਯਾਰ, ਇਹ ਪਿਆਰ ਦੇ ਮਾਰੇ ਹੀ ਸਹੀ ਤੁਰੇ ਫਿਰਦੇ ਆ ਬਸ। ਇਹ ਸਾਨੂੰ ਇੱਥੇ ਬਹੁਤ ਪਿਆਰ ਕਰਦੇ ਜਿਹੜੀ ਗਰੇਵਾਲ ਕਮੇਟੀ ਹੈ ਵਿਚਾਰੇ, ਇਹਨਾਂ ਦਾ ਇੰਨਾ ਪ੍ਰੋਗਰਾਮ ਆ ਵੀ ਇਹ ਲੋਕ ਇਸ ਵਿਰਸੇ ਨਾਲ ਜੁੜਨ, ਖੇਡਾਂ ਨਾਲ, ਬਲਦ ਸਾਂਭਣ, ਊਠ ਸਾਂਭਣ, ਵੀ ਇਹ ਨਸ਼ੇ ਵੱਲ ਨਾ ਜਾਣ, ਇਹਨਾਂ ਦਾ ਸਹੀ ਧਿਆਨ ਹੈ। ਮੈਂ ਕਹਿੰਦਾ ਵੀ ਸ਼ਾਬਾਸ਼ ਇਹਨਾਂ ਦੇ, ਮੈਂ ਇਹਨਾਂ ਦੀ ਕਿਹੜੀ ਜ਼ਬਾਨ ਨਾਲ ਸਲਾਹਤਾ ਕਰਾਂ ਇਹਨਾਂ ਬੰਦਿਆਂ ਦੀ ਵੀ ਬਹੁਤ ਵਧੀਆ ਮੇਲਾ ਇਹ, ਦੁਨੀਆ ਭਰ ਦਾ ਮਸ਼ਹੂਰ ਮੇਲਾ ਇਹ। ਹਰ ਤਰ੍ਹਾਂ ਦੀ ਚੀਜ਼ ਵੇਖ ਲਓ, ਕੈਨੇਡਾ, ਅਮਰੀਕਾ ਤੋਂ, ਰਾਜਸਥਾਨ ਚੋਂ, ਜਿੱਥੋਂ ਤੁਸੀਂ ਪੁੱਛੋਗੇ ਉੱਥੋਂ ਹੀ ਬੰਦਾ ਆਇਆ ਵਾ ਇੱਥੇ। ਤੇ ਸਾਨੂੰ ਵੇਖਣ ਨੂੰ ਚੀਜ਼ਾਂ ਸੋਹਣੀਆਂ, ਸਰੋਤੇ ਆ ਸਾਰੇ ਵਿਚਾਰੇ ਕਿੰਨਾ ਚਾਅ ਕਰਦੇ ਆ। ਕੱਲ੍ਹ ਉੱਥੇ ਲਾਈਵ ਲਾਇਆ, ਘੋੜਾ ਨਚਾਇਆ, ਬੋਤਾ ਨਚਾਇਆ, ਸਾਨੂੰ ਫੋਨ ਆਈ ਗਏ ਪਿੰਡੋਂ ਦੇਸਾਂ ਦੇ, ਉਹ ਹਰਵਿੰਦਰ ਤੇਰੇ ਘੋੜੇ ਟੀਵੀ ਤੇ ਨੱਚੀ ਜਾਂਦੇ, ਲੋਕ ਤਾੜੀਆਂ ਮਾਰੀ ਜਾਂਦੇ, ਨੱਚੀ ਜਾਂਦੇ ਨਾਲ। ਵੀ ਸਾਨੂੰ ਇਹ ਜਿਹੀਆਂ ਗੱਲਾਂ ਦੇ ਮਾਣ ਆ। ਮੈਂ ਕਹਿੰਦਾ ਯਾਰ ਮੈਂ ਤਾਂ ਇਹੀ ਕਹਿਣਾ ਵੀ ਨਸ਼ੇ ਛੱਡੋ ਤੇ ਦੇਸੀ ਵਿਰਸੇ ਨਾਲ ਜੁੜੋ, ਪੰਜਾਬੀ ਨਾਲ ਆਪਦੇ ਨਾਲ ਸੁੱਖ ਪਾਉਣਾ ਤਾਂ ਬਲਦ ਸਾਂਭੋ, ਘੋੜੇ ਸਾਂਭੋ, ਊਠ ਸਾਂਭੋ, ਇਹਨਾਂ ਦੇ ਨਾਚ ਕਰਾਓ ਯਾਰ। ਜ਼ਿਮੀਂਦਾਰ ਬੰਦੇ, ਸਾਡਾ ਪਿਆਰ ਹੀ ਇਹਨਾਂ ਨਾਲ ਆ ਬਸ, ਸਹੀ ਦੱਸ। ਹਾਂ,
ਹਰਵਿੰਦਰ ਜੀ, ਤੁਹਾਡੇ ਨਾਲ ਗੱਲ ਕਰਕੇ ਸਾਨੂੰ ਬਹੁਤ ਚੰਗਾ ਲੱਗਿਆ ਤੇ ਅਸੀਂ ਉਮੀਦ ਕਰਦੇ ਹਾਂ ਕਿ ਤੁਹਾਡਾ ਇਹ ਸ਼ੌਕ ਇੱਥੇ ਹੀ ਨਾ ਰੁਕੇ, ਬਹੁਤ ਅੱਗੇ ਤੱਕ ਵਧੇ। Thank you so much.
ਸ਼ੁਕਰੀਆ ਜੀ, ਸ਼ੁਕਰੀਆ ਜੀ, ਸ਼ੁਕਰੀਆ ਜੀ, ਸ਼ੁਕਰੀਆ।
ਤਾਂ ਇਹ ਸੀ Harvinder Singh ਜੀ ਤੇ ਉਹਨਾਂ ਦਾ ਕਹਿਣਾ ਹੈ ਕਿ ਘੋੜਿਆਂ ਦਾ ਸ਼ੌਕ ਉਹਨਾਂ ਨੂੰ ਇੱਥੇ ਤੱਕ ਲਿਆਇਆ, ਪਰ ਨਾਲ ਹੀ ਉਹਨਾਂ ਨੇ ਇਹ ਵੀ ਕਿਹਾ ਕਿ ਮੇਲਾ ਬਹੁਤ ਸ਼ਾਨਦਾਰ ਹੈ ਤੇ ਮੇਲੇ ਨੂੰ ਉਮੀਦ ਕਰਦੇ ਨੇ ਕਿ ਆਉਣ ਵਾਲੇ ਦਿਨਾਂ 'ਚ ਵੀ ਹੋਰ ਉਚਾਈਆਂ ਤੇ ਜਾਵੇ। ਪਰਵੇਜ਼ ਸੰਧੂ, ਏਬੀਪੀ ਨਿਊਜ਼, ਕਿਲਾ ਰਾਇਪੁਰ, ਲੁਧਿਆਣਾ।
ਹੁਣ A B P ਸਾਂਝਾ ਤੁਹਾਡੇ ਸਮਾਰਟਫੋਨਸ ਵਿੱਚ। Android users Play Store ਵਿੱਚ ਅਤੇ Apple users App Store ਵਿੱਚ ਜਾ ਕੇ A B P Live type ਕਰੋ। A B P ਦੇ ਆਈਕਨ ਨੂੰ ਸਿਲੈਕਟ ਕਰੋ, ਐਪ ਨੂੰ ਇੰਸਟਾਲ ਕਰੋ, ਫਿਰ ਇਸ ਐਪ ਵਿੱਚੋਂ A B P News Punjabi ਨੂੰ ਸਿਲੈਕਟ ਕਰੋ। ਇਸ ਤਰ੍ਹਾਂ ਪੰਜਾਬੀ ਵਿੱਚ ਜਾਣੋ ਪਲ ਪਲ ਦੀਆਂ ਨਿਊਜ਼ ਅਪਡੇਟਸ।
ਤਾਂ ਹੁਣ ਚੱਲਦੇ ਫਿਰਦੇ ਕਿਤੇ ਵੀ ਕੋਈ ਵੀ ਖਬਰ ਜਾਣਨੀ ਹੋਵੇ ਤਾਂ ਡਾਊਨਲੋਡ ਕਰੋ A B P Live app ਅਤੇ ਸਿਲੈਕਟ ਕਰੋ A B P News Punjabi.